ਆ ਬੰਦੇ ਨਾਲ ਗੱਲ ਸੁਣਿਓ। ਓਏ ਚੁੱਪ ਕਰਿਓ। ਉਹ ਬੰਦੇ ਨਾਲ ਮੇਰੀ ਬਣਦੀ ਨਹੀਂ।
ਕੱਲੇ ਗੱਲ ਕਰ ਲੋ। ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ, ਤੁਸੀਂ ਕਰ ਲਓ। ਓਏ ਆ ਜਾਓ ਯਾਰ, ਐ ਨੂੰ ਆ ਜਾਓ। ਓਏ ਓਏ, ਇੱਕ ਮਿੰਟ, ਓਏ ਸਾਰੇ ਚੁੱਪ ਕਰ ਜਾਓ, ਇੱਕ ਮਿੰਟ, ਸਾਰੇ ਚੁੱਪ ਕਰ ਜਾਓ।
ਪਿੱਛੇ ਹੋ ਜਾਓ ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ ਮਾੜਾ ਮਾੜਾ।
ਓਏ ਅਸੀਂ ਨਾਲ ਓਏ ਨਾਲ ਆ ਯਾਰ, ਐਵੇਂ ਨਾ ਕਹੋ।
ਪਹਿਲਾਂ ਮੇਰੀ ਗੱਲ ਤਾਂ ਸੁਣ ਲਓ।
ਓਏ ਉਰੇ ਹੀ ਖੜ ਕੇ ਕਰ ਲਓ, ਅਸੀਂ ਚੱਲ ਵੜਦੇ।
ਨਾਲ ਨਹੀਂ ਬਣਾ।
ਓਏ ਨਾਲ ਯਾਰ, ਓਏ ਗੱਲ ਕਰ ਲੈ।
ਪਿੱਛੇ ਨਾਲ ਖੜੇ ਹੋ ਇੱਥੇ। ਉਹ ਕੋਈ ਨਾ, ਫੇਰ ਕਰ ਲੂ।
ਆਏ ਭੈਣ ਚ ਮਾਰ ਦੂ ਦੱਸ।
ਓਏ ਘਰੇ ਬੈਠ ਕੇ ਪ੍ਰਧਾਨ ਦੇ ਘਰੇ ਚੱਲੋ।
ਪ੍ਰਧਾਨ ਆਓ, ਇੱਥੇ ਆਇਓ।
ਐਂ ਕਰੋ।
ਆ ਗਏ ਆ।
ਘਰ ਤਾਂ ਸੀਗਾ ਇੱਧਰ।
ਓਏ ਆਉਣਾ ਹੀ ਨਹੀਂ ਉਹਨੇ ਬਾਈ ਘਰੇ।
ਜਾਣ ਕੇ ਨਿਕਲਿਆ।
ਮੁਰਦਾਬਾਦ ਮੁਰਦਾਬਾਦ।
ਓਏ ਨਹੀਂ ਆਉਂਦਾ, ਭੱਜ
ਉਹ ਭੱਜ ਗਿਆ, ਉਹ ਤਾਂ ਭੱਜ ਗਿਆ ਬਾਈ।
ਕੋਈ ਗੱਲ ਨਹੀਂ, ਬਲਜੀਤਾ ਕਹਿੰਦੇ ਬਈ ਅਕੇ ਤੈਨੂੰ ਦੇਖਾਂਗੇ। ਤੈਨੂੰ ਕਹਿੰਦੇ ਤੇਰੇ ਨਾਲ ਕੀ ਰੌਲਾ ਗਾ?
ਨਹੀਂ
ਹਾਂ, ਉਹਨਾਂ ਦਾ ਤੇਰੇ ਨਾਲ ਕੀ ਰੌਲਾ ਗਾ?
ਕੋਈ ਉਹ ਮੈਂ ਸਵਾਲ ਕਰੀ ਜਾਂਦਾ ਸੀ, ਆ ਪੁੱਛ ਅਰਸ਼ ਨੂੰ।
ਤੇਰੇ ਨਾਲ ਤਾਂ ਰੌਲਾ ਹੀ ਨਹੀਂ ਉਹਨਾਂ ਦਾ ਯਾਰ।
ਪਹਿਲਾਂ ਕਿਹਾ ਯਾਰ, ਅਰਸ਼ ਮੰਨ ਕੇ ਇਹਨੇ ਕਿਹਾ ਪਹਿਲਾਂ ਵੀ ਤੂੰ ਜੱਸੂ ਤੇ ਸਾਡੇ ਪਿੰਡ ਦੇ ਬੰਦੇ ਨਹੀਂ।
ਹਾਂ, ਯਾਰ ਮੈਂ ਆਪਦੇ ਤਰੀਕੇ ਨਾਲ ਗੱਲ ਕਰੂੰ ਯਾਰ।
ਪਹਿਲਾਂ ਗੱਲ ਕਰਤੀ।
ਫਿਰ ਇਹਨੂੰ ਗੱਲ ਕਰਨ ਨੂੰ ਕਿਹਨੇ ਆਖਿਆ ਸੀਗਾ ਯਾਰ?
ਯਾਰ ਦੱਸ ਕੀ ਆਖ ਕੇ।
ਓਏ ਆ ਜਾ।
ਮੇਰੀ ਗੱਲ ਸੁਣੀ, ਮੈਂ ਤੈਨੂੰ ਆਖਿਆ ਸੀਗਾ ਨਾ ਚੁੱਪ ਕਰ।
ਮੈਂ ਤਾਂ ਕਿਹਾ ਸੀ ਵੀ ਆ ਜਾਓ।
ਮੈਂ ਤੈਨੂੰ ਆਖਿਆ ਸੀਗਾ ਨਾ ਵੀ ਤੂੰ ਗੱਲ ਕਰੀ, ਇਹਨੂੰ ਕਿਹਨੇ ਆਖਿਆ ਸੀ ਗੱਲ ਕਰਨ?
ਪਹਿਲਾਂ ਪਿੰਡ ਦਾ ਨਾਂ ਲਿਆ ਯਾਰ ਮੈਂ।
ਮੇਰੇ ਸਾਰੇ ਪ੍ਰੋਗਰਾਮ ਦੀ ਭੈਣ ਦੇ ਲੰਨ ਦਿੱਤਾ ਯਾਰ।
ਕੋਈ ਫੇਰ ਸਹੀ ਕਦੇ ਆ ਜਾ।
ਸਾਰਾ ਪ੍ਰੋਗਰਾਮ ਮੇਰਾ ਖਰਾਬ ਕਰਤਾ ਯਾਰ।
ਕੋਈ ਨਹੀਂ, ਫੇਰ ਆਜੂ ਕਦੇ ਆਇਆ, ਚੱਲ।
ਸਾਰਾ ਪ੍ਰੋਗਰਾਮ ਖਰਾਬ ਕਰਤਾ ਮੇਰਾ।
ਗੱਲ ਕਰ ਲਓ।
ਮੁੱਕੀ ਮਾਰੇ ਤੇ ਖਸਮਾ ਫਾਇਰ ਵੱਜੂ ਤੇ ਕਿਤੇ ਹੋਰ ਦੀ ਵੱਜੀ ਚੱਲ ਗਈ। ਉਹ ਚੱਲ ਬੇਇੱਜ਼ਤੀ ਧੱਕਾ ਮੁੱਕ ਵੱਜੂ ਜਦੋਂ ਚੱਲ ਪਈ ਚਾਚਾ, ਜਦੋਂ ਤੂੰ ਮੈਨੂੰ ਤੈਨੂੰ ਚੰਬੜ ਗਏ ਤਾਂ ਬੰਦਾ ਮਾਰਨ ਹਟੂ ਫਿਰ ਉੱਥੇ।
ਉਹਦਾ ਤਿਆਰ ਕਰ ਲਈ ਲੈ ਲੈ ਭਾਈ।
ਉੱਥੇ ਨਹੀਂ ਕਰਿਆ ਉਹਨਾਂ ਨੇ।
ਇੱਧਰ ਦੀ ਚੜ ਜਾ, ਐਨ ਮੂੰਹ ਕਰ ਲੋਏ ਐਨ।
ਪੱਤਾ ਡੰਡਾ ਪਰਾਉਣਿਆ।
Audio Jungle.